ਟਾਂਕੂਟ ਦੀ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 ਦੀ ਪੁਲਿਸ ਨੇ ਜਿਹਦੇ ਵਿੱਚ ਇੰਸਪੈਕਟਰ ਸ਼ੁਰਤ ਸਿੰਘ ਮਾਨ ਤੇ ਰਾਤ ਨੇ ਤੇ ਉਹਨਾਂ ਦੇ ਸੁਪਰਵਾਈਜ਼ਰੀ ਅਫਸਰ ਸਮੀਰ ਸਿੰਘ ਮਾਨ ਇਹਨਾਂ ਨੇ ਇੱਕ ਗੈਂਗ ਵਸਟ ਕੀਤਾ ਆਰਗੇਨਾਈਜ਼ਡ ਕ੍ਰਿਮੀਨਲ ਆਹੇ ਇਹ ਬੇਸਿਕਲੀ ਹਥਿਆਰਾਂ ਦੀ ਸਪਲਾਈ ਬਾਹਰਲੇ ਸੂਬੇ ਤੋਂ ਲੈ ਕੇ ਆਉਂਦੇ ਆ ਤੇ ਹਥਿਆਰਾਂ ਦੀ ਸਪਲਾਈ ਲੈ ਕੇ ਅੱਗੇ ਉਹ ਜਿਹੜੇ ਅਪਰਾਧਿਕ ਗਤੀਵਿਧੀਆਂ ਸ਼ਾਮਿਲ ਨੇ ਲੋਕ ਜਿਵੇਂ ਲੁੱਟਖੋਹ ਕਰਨ ਵਾਲੇ ਆ ਜਾਂ ਗੈਂਗਸਟਰਸ ਹੈਗੇ ਆ ਜਾਂ ਹੋਰ ਜਿਹੜੀ ਇਹ سنگीन ਜੁਰਮ ਕਰਨ ਵਾਲੇ ਆ ਉਹਨਾਂ ਨੂੰ ਇਹ ਹਥਿਆਰਾਂ ਦੀ ਸਪਲਾਈ ਦਿੰਦੇ ਸੀ ਔਰ ਖੁਦ ਵੀ ਉਹਨਾਂ ਦੀ ਹਥਿਆਰਾਂ ਦੀ ਜਿਹੜੀ ਹੈਗੀ ਆ ਉਹ ਆਪਣੇ ਪਾਸੋਂ ਇਹਨਾਂ ਨੇ ਰੱਖੇ ਹੋਏ ਸੀਗੇ ਸੋ ਇੱਕ ਟਿਪ ਆਫ ਦੇ ਉੱਤੇ ਇਨੀਸ਼ੀਅਲੀ ਜਿਹੜੇ ਹੈਗੇ ਆ ਉਹ ਦੋਸ਼ੀ ਗ੍ਰਿਫਤਾਰ ਕੀਤੇ ਗਏ ਜਿਹਦੇ ਵਿੱਚ ਪ੍ਰਮੁੱਖ ਤੌਰ ਤੇ ਦੀਪਕ ਮਲੋਤਰਾ ਉਰਫ ਸੌਰਭਾ ਜੋਬਨਪ੍ਰੀਤ ਹੈ ਪਵਨ ਹੈ ਸ਼ਾਮ ਹੈ ਤੇ ਅਜੇ ਅਜੇ ਭਗਤ ਉਰਫ ਕਾਲੀ ਉਰਫ ਬੌਂਸਰ ਹੈ ਇਹੜਾ ਪੰਜਾ ਦੋਸ਼ੀਆਂ ਨੂੰ ਜਿਹੜਾ ਪਠਾਨਕੋਟ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਔਰ ਇਹਨਾਂ ਦੇ ਪੋゼਸ਼ਨ ਦੇ ਵਿੱਚੋਂ 4 7.65 ਕੈਲੀਬਰ ਦੇ ਪਿਸਟਲਸ ਵਿਦ ਮੈਗਜ਼ੀਨ ਵਿਦ ਅਮੂਨੀਸ਼ਨ ਜਿਹੜਾ ਹੈਗਾ ਆ ਉਹ ਬਰਾਮਦ ਹੋਇਆ ਇੱਕ ਡਬਲ ਬੈਲ ਸ਼ਾਰਟ ਸ਼ਾਰਟ ਬੈਰਲ ਜਿਹੜੀ ਆ ਉਹ ਗਨ ਜਿਹੜੀ ਹੈਗੀ ਆ ਉਹ ਬਰਾਮਦ ਹੋਈ ਉਹਦਾ ਅਮੂਨੀਸ਼ਨ ਬਰਾਮਦ ਹੋਇਆ ਇਹ ਜਿਹੜੀ ਸਾਰੀ ਸਪਲਾਈ ਸੀਗੀ ਉਹ ਬਾਹਰਲੇ ਸੂਬੇ ਤੋਂ ਇਹ ਲੈ ਕੇ ਆਉਂਦੇ ਸੀ ਇਥੇ ਡਿਸਟ੍ਰੀਬਿਊਟ ਕਰਦੇ ਸੀ ਕੁਝ ਆਪਣੇ ਪਾਸ ਰੱਖਦੇ ਸੀ ਇਹਨਾਂ ਸਾਰੇ ਅਪਰਾਧੀਆਂ ਦਾ ਜਿਹੜਾ ਪਿਸ਼ੋਕੜ ਆ ਉਹ ਅਪਰਾਧਿਕ ਆ ਕਿਸੇ ਤੇ ਲੁੱਟਖੋ ਦੇ ਮੁਕਾਦਮੇ ਦਰਜ ਨੇ ਕਿਸੇ ਦੇ ਉੱਤੇ ਅਟੈਂਪਟ ਟੂ ਮਰਡਰ ਦੇ ਮੁਕਾਦਮੇ ਦਰਜ ਨੇ ਕੋਈ ਨਾਰਕੋਟਿਕਸ ਦੇ ਵਿੱਚ ਇਨਵੋਲਵ ਆ ਸੋ ਇਹ ਗੈਂਗ ਜਿਹੜਾ ਬਸਟ ਹੋਣ ਦੇ ਨਾਲ ਇਹਨਾਂ ਦਾ ਇਹ ਹਥਿਆਰਾਂ ਦੀ ਰਿਕਵਰੀ ਹੋਣ ਦੇ ਨਾਲ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸੰਭਾਵੀ ਕੋਈ ਵਾਰਦਾਤਾਂ ਹੋ ਸਕਦੀਆਂ ਸੀ ਉਹਨਾਂ ਤੇ ਠੱਲ ਪਈ ਆ ਕੋਈ ਗੈਂਗਸਟਰ ਨਾਲ ਵੀ ਜਾਂ ਕੋਈ ਤਲਕਾ ਜਿਹਾ ਸੀ ਇਹ ਆਪਣੇ ਆਪ ਚ ਖੁਦ ਹੀ ਜਿਹੜੇ ਆਰਗੇਨਾਈਜ਼ ਕ੍ਰਾਈਮਨਲ ਨੇ ਇਹਨਾਂ ਤੇ ਉੱਤੇ 111 ਬੀਐਨਐਸ ਲਗਾਈ ਗਈ ਹੈ ਆਪ ਆਪਣੇ ਆਪ ਚ ਖੁਦ ਆਰਗੇਨਾਈਜ਼ ਕ੍ਰਾਈਮਨਲ ਆ ਮੇਨ ਅਕਿਊਜ਼ਡ ਦੇ ਚ ਦੀਪਕ ਮਲੋਤਰਾ ਉਰਫ ਸੌਰਵ ਹੈ ਉਹ ਇਹਨਾਂ ਸਾਰਿਆਂ ਦਾ ਜਿਹੜਾ ਕਿੰਗਪਿੰਨ ਆ ਉਹਦੇ ਨਾਲ ਇਹ ਐਸੋਸੀਏਟਿਡ ਆਰਗੇਨਾਈਜ਼ਡ ਕ੍ਰਾਈਮਨਲ ਨੇ ਸਾਰੇ ਸਰ ਕਿਸੇ ਵਾਰਦਾਤ ਨੇ ਅੰਜਾਮ ਦੇਣਾ ਸੀ ਪਹਾੜਪੁਰ ਵਿੱਚ ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਆ ਉਹਦੇ ਬਾਰੇ ਅਸੀਂ ਡਿਸਕਲੋਸ ਵੀ ਨਹੀਂ ਕਰ ਸਕਦੇ ਇਨਵੈਸਟੀਗੇਸ਼ਨ ਚੱਲ ਰਹੀ ਆ ਜੇ ਕੋਈ ਕੋਈ ਇਸ ਤਰ੍ਹਾਂ ਦੀ ਖਬਰ ਹੋਏਗੀ ਉਹ ਤੁਹਾਨੂੰ ਜ਼ਰੂਰ ਤੁਹਾਨੂੰ ਦੱਸਾਂਗੇ ਹਾਂਜੀ ਮੈਂ ਤੁਹਾਡਾ ਇਸਤੇਮਾਲ ਕਿਤੇ ਕੀਤਾ ਗਿਆ ਉਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਆ ਇਹਨਾਂ ਦਾ ਇਸਤੇਮਾਲ ਕਿੱਥੇ ਕਿੱਥੇ ਕੀਤਾ ਗਿਆ ਕਿਹੜੇ ਕਿਹੜੇ ਜ਼ਿਲ੍ਹੇ ਨੂੰ ਵਾਂਟਡ ਨੇ ਜਾਂ ਸਾਡੇ ਕੋਈ ਪੁਰਾਣੀ ਵਾਰਦਾਤਾਂ ਨਹੀਂ ਉਹਨਾਂ ਨੇ ਕੀਤੀ ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਆ ਇਨੀਸ਼ੀਅਲੀ ਹਜੇ ਅਸੀਂ ਇਹਨਾਂ ਨੂੰ ਅ ਲੇਟਸਟ ਹਜੇ ਗ੍ਰਫਤਾਰ ਕੀਤਾ ਔਰ ਰਣਕ ਕੋ ਰਿਕਵਰੀਜ਼ ਕੀਤੀਆਂ ਆਂਗੀਆਂ ਕਾਰਤੋ ਸੈਮੂਨਿਸ਼ਨ ਨਾਲ ਹੀ ਆ ਜੀ ਇਹਨਾਂ ਚੋ 9mm ਦਾ ਵੀ 7.65 ਕੈਲੀਬਰ ਦਾ ਵੀ ਆ ਪੁਆਇੰਟ ਪੁਆਇੰਟ 12 ਵਰ ਦਾ ਵੀ ਇਹਨਾਂ ਕੋਲ ਐਮੂਨਿਸ਼ਨ ਜਿਹੜਾ ਹੈਗਾ ਉਹ ਮਿਲਿਆ ਭਾਰੀ ਮਾਤਰਾ ਚ ਉਹ ਚ ਐਮੂਨਿਸ਼ਨ ਹੈਗਾ ਇਹਨਾਂ ਕੋਲ ਮੇਰੇ ਵਿਰੋਧ ਇੰਹੀ ਪੰਜ ਜਣੇ ਨੇ ਜਾਂ ਹੋਰ ਵੀ ਕੋਈ ਹੋਰ ਵੀ ਹੈ ਜਿਨ੍ਹਾਂ ਬਾਰੇ ਅਸੀਂ ਹਜੇ ਕਿਉਂਕਿ ਇਨਵੈਸਟੀਗੇਸ਼ਨ ਦਾ ਇੱਕ ਹਿੱਸਾ ਆ ਉਹ ਇਨਵੈਸਟੀਗੇਸ਼ਨ ਨੂੰ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਇਹਨਾਂ ਨਾਲ ਹੋਰ ਵੀ ਐਸੋਸੀਏਟਡ ਨਹੀਂ ਜਿਹਨਾਂ ਨੂੰ ਅਸੀਂ ਜਿਹੜਾ ਉਹਨਾਂ ਨੂੰ ਅਸੀਂ ਕਾਬੂ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ